ਫਰਜ਼ੀ ਪੱਤਰਕਾਰ ਤੇ ਪੁਲਿਸ ਵਾਲਾ ਬਣ ਕੇ ਲੋਕਾਂ ਦੇ ਨਾਲ ਠੱਗੀਆਂ ਮਾਰਨ ਵਾਲੇ ਇਹ ਤਿੰਨ ਬਦਮਾਸ਼ ਹੁਣ ਪੁਲਿਸ ਦੇ ਅੜਿੱਕੇ ਚੜ੍ਹੇ ਨੇ। ਦਰਅਸਲ KURALI ਦੇ ਨੇੜਲੇ ਪਿੰਡਾਂ ਦੇ ਰਹਿਣ ਵਾਲੇ ਤਿੰਨ ਵਿਅਕਤੀ ਖਰੜ ਦੇ ਵਿੱਚ ਪੱਤਰਕਾਰ ਤੇ ਜਾਲੀ ਪੁਲਿਸ ਮੁਲਾਜ਼ਮ ਬਣ ਕੇ ਲੁੱਟ ਖੋਹ ਤੇ ਲੋਕਾਂ ਤੋਂ ਠੱਗੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ। ਇਸ ਮਾਮਲੇ ਦੇ ਵਿੱਚ ਪੁਲਿਸ ਨੇ ਪਰਚਾ ਦਰਜ ਕੀਤਾ ਤੇ ਹੁਣ ਇਹ ਤਿੰਨੇ ਬਦਮਾਸ਼ ਪੁਲਿਸ ਦੇ ਹੱਥੇ ਚੜ੍ਹੇ ਨੇ। ਤਾਂ ਡੀਐਸਪੀ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਇੱਕ ਵਿਅਕਤੀ ਨੇ ਸ਼ਿਕਾਇਤ ਕੀਤੀ ਕਿ ਖਰੜ ਗੁੱਗਾ ਮਾੜੀ ਦੇ ਨੇੜੇ ਤਿੰਨ ਵਿਅਕਤੀ, ਜੋ ਕਿ ਆਪਣੇ ਆਪ ਨੂੰ ਕਦੇ ਪੱਤਰਕਾਰ ਤੇ ਕਦੇ ਪੁਲਿਸ ਮੁਲਾਜ਼ਮ ਦੱਸਦੇ ਨੇ, ਲੋਕਾਂ ਦੇ ਕੋਲੋਂ ਪੈਸੇ ਐਂਠ ਰਹੇ ਨੇ। ਇਹਨਾਂ ਦੇ ਵੱਲੋਂ ਆਪਣਾ ਰੋਬ ਝਾੜ ਕੇ ਲੋਕਾਂ ਦੇ ਕੋਲੋਂ ਪੈਸਿਆਂ ਦੀ ਮੰਗ ਕੀਤੀ ਜਾਂਦੀ ਹੈ ਤੇ ਉਹਨਾਂ ਦੇ ਨਾਲ ਠੱਗੀਆਂ ਕੀਤੀਆਂ ਜਾ ਰਹੀਆਂ ਨੇ। ਇਸੇ ਮਾਮਲੇ ਦੇ ਵਿੱਚ ਜਦ ਤਫਤੀਸ਼ ਕੀਤੀ ਗਈ ਤਾਂ ਇਹਨਾਂ ਦੇ ਕੋਲ ਕੋਈ ਪੁਲਿਸ ਮੁਲਾਜ਼ਮ ਹੋਣ ਦਾ ਜਾਂ ਪੱਤਰਕਾਰ ਹੋਣ ਦਾ ਦਸਤਾਵੇਜ਼ ਪ੍ਰਾਪਤ ਨਹੀਂ ਹੋਇਆ। ਪੁਲਿਸ ਨੇ ਇਹਨਾਂ ਤੇ ਮਾਮਲਾ ਦਰਜ ਕੀਤਾ ਹੈ। ਇਹਨਾਂ ਦੀ ਗੱਡੀ ਤੇ ਲੋਗੋ ਤੇ ਪੁਲਿਸ ਦੀ ਵਰਦੀ ਵੀ ਇਹਨਾਂ ਕੋਲੋਂ ਮਿਲੀ ਹੈ, ਜੋ ਕਿ ਫਰਜ਼ੀ ਹੈ। ਤਾਂ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਦੇ ਵੱਲੋਂ ਅਗਲੀ ਕਾਰਵਾਈ ਕਰ ਦਿੱਤੀ ਗਈ ਹੈ।
ਦੇਖੋ ਜੀ, ਸਾਡੇ ਕੋਲ ਇੱਕ ਮਨਦੀਪ ਸਿੰਘ ਨਾਮ ਦੇ ਵਿਅਕਤੀ ਨੇ ਕੰਪਲੇਂਟ ਕੀਤੀ ਸੀ ਕਿ ਗੁੱਗਾ ਮਾੜੀ ਦੇ ਲਾਗੇ ਉਹਨਾਂ ਨੂੰ ਕੁਛ ਵਿਅਕਤੀਆਂ ਨੇ ਘੇਰ ਕੇ, ਜੋ ਆਪਣੇ ਆਪ ਨੂੰ ਕਥਿਤ ਤੌਰ 'ਤੇ ਪੁਲਿਸ ਮੁਲਾਜ਼ਮ ਦੱਸ ਰਹੇ ਸਨ, ਅਤੇ ਉਹਨਾਂ ਨਾਲ ਜਿਹੜਾ ਮਾੜਾ ਵਤੀਰਾ ਕਰਕੇ ਉਹਨਾਂ ਤੋਂ ਕੁਛ ਪੈਸੇ ਦੀ ਡਿਮਾਂਡ ਕਰ ਰਹੇ ਸੀ। ਅਤੇ ਉਹਦੇ 'ਤੇ ਅਸੀਂ ਤੁਰੰਤ ਐਕਸ਼ਨ ਕਰਦੇ ਹੋਏ ਜਿਹੜੀ ਦੋਸ਼ੀ ਨੇ ਉਹਨਾਂ ਨੂੰ ਆਇਡੈਂਟੀਫਾਈ ਕੀਤਾ। ਆਇਡੈਂਟੀਫਾਈ ਕਰਕੇ ਅਤੇ ਤਿੰਨ ਦੋਸ਼ੀ ਜਿਹੜੇ ਨੇ ਕਾਬੂ ਕਰ ਲਏ ਨੇ ਅਤੇ ਉਹਨਾਂ ਤੋਂ ਜਿਹੜੀ ਵਾਰਦਾਤ 'ਚ ਵਰਤੀ ਹੋਈ ਜਿਹੜੀ ਕਾਰ ਉਹ ਬਰਾਮਦ ਕਰ ਲਈ ਹੈ ਅਤੇ ਕੁਛ ਆਰਟੀਕਲਸ ਉਹਨਾਂ ਕੋਲ, ਜਿਵੇਂ ਪੰਜਾਬ ਪੁਲਿਸ ਦਾ ਲੋਗੋ ਜਾਂ ਕੁਛ ਯੂਨੀਫਾਰਮ ਦੇ ਆਰਟੀਕਲਸ ਉਹ ਰਿਕਵਰ ਕਰ ਲਏ।
ਸਰ, ਇਹ ਪਹਿਲਾਂ ਵੀ ਕਿਸੇ ਇਸ ਤਰ੍ਹਾਂ ਦਾ ਅੰਜਾਮ ਦਿੰਦੇ ਸੀ ਵਾਰਦਾਤ ਨੂੰ?
ਦੇਖੋ ਅਜੇ ਜੀ, ਅਸੀਂ ਇੱਕ 50/25 ਨੰਬਰ ਮੁਕੱਦਮਾ ਥਾਣਾ ਸਿਟੀ ਖਰੜ ਵਿਖੇ ਦਰਜ ਰਜਿਸਟਰ ਕੀਤਾ, ਕੱਲ੍ਹ ਕੀਤਾ। ਅੱਜ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਅਤੇ ਅਗਲੀ ਪੁੱਛਗਿੱਛ ਇਹਨਾਂ ਤੋਂ ਜਾਰੀ ਹੈ। ਜੇ ਕਿਸੇ ਹੋਰ ਇੰਸੀਡੈਂਟ 'ਚ ਇਹਨਾਂ ਦੀ ਸ਼ਮੂਲੀਅਤ ਹੋਈ ਤਾਂ ਉਸ 'ਚ ਵੀ ਅਸੀਂ ਇਹਨਾਂ ਨੂੰ ਨੋਮੀਨੇਟ ਕਰਕੇ ਅਰੈਸਟ ਕਰਾਂਗੇ।
ਇਹ ਰਹਿਣ ਵਾਲੇ ਕਿੱਥੋਂ ਦੇ ਸੀ?
ਇਹ ਜਿਹੜੇ ਚਾਰੋਂ ਨੇ ਜੀ, KURALI ਏਰੀਏ ਦੇ ਰਹਿਣ ਵਾਲੇ ਨੇ। ਜਿਹੜੇ ਚਾਰ ਦੋਸ਼ੀ ਨੇ, KURALI ਦੇ ਲਾਗੇ ਇਹਨਾਂ ਦਾ ਪਿੰਡ ਪੈਂਦਾ।
ਇਹ ਕਿੰਨੇ ਦਿਨ ਦਾ ਰਿਮਾਂਡ ਲਿਆ ਗਿਆ?
ਅੱਜ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕਰਾਂਗੇ।
ਫਰਜ਼ੀ ਪੱਤਰਕਾਰ ਤੇ ਪੁਲਿਸ ਵਾਲਾ ਬਣ ਕੇ ਲੋਕਾਂ ਦੇ ਨਾਲ ਠੱਗੀਆਂ ਮਾਰਨ ਵਾਲੇ ਇਹ ਤਿੰਨ ਬਦਮਾਸ਼ ਹੁਣ ਪੁਲਿਸ ਦੇ ਅੜਿੱਕੇ ਚੜ੍ਹੇ ਨੇ। ਦਰਅਸਲ KURALI ਦੇ ਨੇੜਲੇ ਪਿੰਡਾਂ ਦੇ ਰਹਿਣ ਵਾਲੇ ਤਿੰਨ ਵਿਅਕਤੀ ਖਰੜ ਦੇ ਵਿੱਚ ਪੱਤਰਕਾਰ ਤੇ ਜਾਲੀ ਪੁਲਿਸ ਮੁਲਾਜ਼ਮ ਬਣ ਕੇ ਲੁੱਟ ਖੋਹ ਤੇ ਲੋਕਾਂ ਤੋਂ ਠੱਗੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ। ਇਸ ਮਾਮਲੇ ਦੇ ਵਿੱਚ ਪੁਲਿਸ ਨੇ ਪਰਚਾ ਦਰਜ ਕੀਤਾ ਤੇ ਹੁਣ ਇਹ ਤਿੰਨੇ ਬਦਮਾਸ਼ ਪੁਲਿਸ ਦੇ ਹੱਥੇ ਚੜੇ ਨੇ। ਤਾਂ ਡੀਐਸਪੀ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਇੱਕ ਵਿਅਕਤੀ ਨੇ ਸ਼ਿਕਾਇਤ ਕੀਤੀ ਕਿ ਖਰੜ ਗੁੱਗਾ ਮਾੜੀ ਦੇ ਨੇੜੇ ਤਿੰਨ ਵਿਅਕਤੀ, ਜੋ ਕਿ ਆਪਣੇ ਆਪ ਨੂੰ ਕਦੇ ਪੱਤਰਕਾਰ ਤੇ ਕਦੇ ਪੁਲਿਸ ਮੁਲਾਜ਼ਮ ਦੱਸਦੇ ਨੇ, ਲੋਕਾਂ ਦੇ ਕੋਲੋਂ ਪੈਸੇ ਐਂਠ ਰਹੇ ਨੇ। ਇਹਨਾਂ ਦੇ ਵੱਲੋਂ ਆਪਣਾ ਰੋਬ ਝਾੜ ਕੇ ਲੋਕਾਂ ਦੇ ਕੋਲੋਂ ਪੈਸਿਆਂ ਦੀ ਮੰਗ ਕੀਤੀ ਜਾਂਦੀ ਹੈ ਤੇ ਉਹਨਾਂ ਦੇ ਨਾਲ ਠੱਗੀਆਂ ਕੀਤੀਆਂ ਜਾ ਰਹੀਆਂ ਨੇ। ਇਸੇ ਮਾਮਲੇ ਦੇ ਵਿੱਚ ਜਦ ਤਫਤੀਸ਼ ਕੀਤੀ ਗਈ ਤਾਂ ਇਹਨਾਂ ਦੇ ਕੋਲ ਕੋਈ ਪੁਲਿਸ ਮੁਲਾਜ਼ਮ ਹੋਣ ਦਾ ਜਾਂ ਪੱਤਰਕਾਰ ਹੋਣ ਦਾ ਦਸਤਾਵੇਜ਼ ਪ੍ਰਾਪਤ ਨਹੀਂ ਹੋਇਆ। ਪੁਲਿਸ ਨੇ ਇਹਨਾਂ ਤੇ ਮਾਮਲਾ ਦਰਜ ਕੀਤਾ ਹੈ। ਇਹਨਾਂ ਦੀ ਗੱਡੀ ਤੇ ਲੋਗੋ ਤੇ ਪੁਲਿਸ ਦੀ ਵਰਦੀ ਵੀ ਇਹਨਾਂ ਕੋਲੋਂ ਮਿਲੀ ਹੈ, ਜੋ ਕਿ ਫਰਜ਼ੀ ਹੈ। ਤਾਂ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਦੇ ਵੱਲੋਂ ਅਗਲੀ ਕਾਰਵਾਈ ਕਰ ਦਿੱਤੀ ਗਈ ਹੈ।
ਦੇਖੋ ਜੀ, ਸਾਡੇ ਕੋਲ ਇੱਕ ਮਨਦੀਪ ਸਿੰਘ ਨਾਮ ਦੇ ਵਿਅਕਤੀ ਨੇ ਕੰਪਲੇਂਟ ਕੀਤੀ ਸੀ ਕਿ ਗੁੱਗਾ ਮਾੜੀ ਦੇ ਲਾਗੇ ਉਹਨਾਂ ਨੂੰ ਕੁਝ ਵਿਅਕਤੀਆਂ ਨੇ ਘੇਰ ਕੇ, ਜੋ ਆਪਣੇ ਆਪ ਨੂੰ ਕਥਿਤ ਤੌਰ ਤੇ ਪੁਲਿਸ ਮੁਲਾਜ਼ਮ ਦੱਸ ਰਹੇ ਸਨ, ਤੇ ਉਹਨਾਂ ਨਾਲ ਜਿਹੜਾ ਮਾੜਾ ਵਤੀਰਾ ਕਰਕੇ ਉਹਨਾਂ ਤੋਂ ਕੁਝ ਪੈਸੇ ਦੀ ਡਿਮਾਂਡ ਕਰ ਰਹੇ ਸੀ, ਤੇ ਉਹਦੇ ਤੇ ਅਸੀਂ ਤੁਰੰਤ ਐਕਸ਼ਨ ਕਰਦੇ ਹੋਏ ਜਿਹੜੀ ਦੋਸ਼ੀ ਨੇ ਉਹਨਾਂ ਨੂੰ ਆਇਡੈਂਟੀਫਾਈ ਕੀਤਾ। ਆਇਡੈਂਟੀਫਾਈ ਕਰਕੇ ਤੇ ਤਿੰਨ ਦੋਸ਼ੀ ਜਿਹੜੇ ਨੇ ਕਾਬੂ ਕਰ ਲਏ ਨੇ ਤੇ ਉਹਨਾਂ ਤੋਂ ਜਿਹੜੀ ਵਾਰਦਾਤ 'ਚ ਵਰਤੀ ਹੋਈ ਜਿਹੜੀ ਕਾਰ ਉਹ ਬਰਾਮਦ ਕਰ ਲਈ ਹੈ, ਤੇ ਕੁਝ ਆਰਟੀਕਲਸ ਉਹਨਾਂ ਕੋਲ ਜਿਵੇਂ ਪੰਜਾਬ ਪੁਲਿਸ ਦਾ ਲੋਗੋ ਜਾਂ ਕੁਝ ਯੂਨੀਫਾਰਮ ਦੇ ਆਰਟੀਕਲਸ ਉਹ ਰਿਕਵਰ ਕਰ ਲਏ।
ਸਰ, ਇਹ ਪਹਿਲਾਂ ਵੀ ਕਿਸੇ ਇਸ ਤਰ੍ਹਾਂ ਦਾ ਇਲਜ਼ਾਮ ਦਿੰਦੇ ਸੀ ਵਾਰਦਾਤ ਨੂੰ?
ਦੇਖੋ ਅਜੇ ਜੀ, ਅਸੀਂ ਇੱਕ 50/25 ਨੰਬਰ ਮੁਕੱਦਮਾ ਥਾਣਾ ਸਿਟੀ ਖਰੜ ਵਿਖੇ ਦਰਜ ਰਜਿਸਟਰ ਕੀਤਾ, ਕੱਲ੍ਹ ਕੀਤਾ। ਅੱਜ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਤੇ ਅਗਲੀ ਪੁੱਛਗਿੱਛ ਇਹਨਾਂ ਤੋਂ ਜਾਰੀ ਹੈ। ਜੇ ਕਿਸੇ ਹੋਰ ਇੰਸੀਡੈਂਟ 'ਚ ਇਹਨਾਂ ਦੀ ਸ਼ਮੂਲੀਅਤ ਹੋਈ ਤਾਂ ਉਸ 'ਚ ਵੀ ਅਸੀਂ ਇਹਨਾਂ ਨੂੰ ਨੋਮੀਨੇਟ ਕਰਕੇ ਅਰੈਸਟ ਕਰਾਂਗੇ।
ਇਹ ਰਹਿਣ ਵਾਲੇ ਕਿੱਥੋਂ ਦੇ ਸੀ?
ਇਹ ਜਿਹੜੇ ਚਾਰੋਂ ਨੇ ਜੀ, KURALI ਏਰੀਏ ਦੇ ਰਹਿਣ ਵਾਲੇ ਨੇ। ਜਿਹੜੇ ਚਾਰ ਦੋਸ਼ੀ ਨੇ, KURALI ਦੇ ਲਾਗੇ ਇਹਨਾਂ ਦਾ ਪਿੰਡ ਪੈਂਦਾ।
ਇਹ ਕਿੰਨੇ ਦਿਨ ਦਾ ਰਿਮਾਂਡ ਲਿਆ ਗਿਆ?
ਅੱਜ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕਰਾਂਗੇ।